ਮੇਰਾ ਨਾਂ ਸ਼ਮਾ।
ਕੀ ਗੱਲਬਾਤ ਹੈ?
ਪੰਜ ਛੇ ਦਿਨ ਹੋਏ ਨਾ, ਵਾਟਰ ਸਪਲਾਈ ਦੀ ਮੋਟਰ ਖਰਾਬ ਹੈ ਤੇ ਕੀਤੀ ਦੀ ਹੈ, ਚਾਰ ਪੰਜ ਦਿਨ ਹੋਏ ਤੱਕ ਵਾਟਰ ਸਪਲਾਈ ਦੀ ਮੋਟਰ ਨਹੀਂ ਆਈ। ਆ ਮੁੱਲੇ ਪਾਣੀ ਲੈਣ ਕੇ ਕਮੇਟੀ ਵਾਲੇ ਉਹ ਨਹੀਂ ਚੈੱਕ ਕਰੀ ਸਕਦੇ, ਪਾਣੀ ਨਹੀਂ ਦੇ ਸਕਦੇ? ਮੋਟਰ ਉਹਦਾ ਟੈਂਕ, ਦੋ ਚਾਰ ਟੈਂਕ ਦਿਓ। ਦੇਖੋ ਸੇ ਵੀ ਕੀ ਲੋਕਾਂ ਦਾ ਕੀ ਹਾਲ ਹੈ।
ਦੋ ਮੋਟਰਾਂ ਲਾਓ ਨਾ।
ਹੈਂ? ਮੋਟਰਾਂ ਤੇ ਦੋ ਲੱਗਣਗੀਆਂ, ਪਰ ਲਾਣਗੇ ਤਾਂ। ਦੋ ਮੈਂ ਆਖਿਆ ਸੀ, ਮਾਂ ਦੋ ਮੋਟਰਾਂ ਲਾਓ, ਇੱਕ ਖਰਾਬ ਹੋਏ ਤੇ ਦੂਸਰੀ ਲਾਓ। ਹੈਂ, ਉੱਪਰੋਂ ਗਰਮੀ ਹੈ, ਇੰਨੀ ਬੁਰੀ ਹਾਲਤ ਹੈ।
ਬੱਚਨ ਭਾਈ ਕਹਿਣ ਬੰਦ, ਇਸੀ ਖੋਲੋ, ਨਹੀਂ ਤਾਂ ਭੰਨੀ ਹੁੱਟਣੀ ਹੈ, ਟੈਂਕੀ ਭੰਨਣੀ ਹੈ। ਪਾਣੀ ਦਿਓ। ਅੱਜ ਅੱਠ ਦਿਨ ਹੋ ਗਏ ਪਾਣੀ ਛੱਡੇ ਦਾ। ਨਿਆਣੇ ਸਾਰੇ ਤ੍ਰੇਹੇ, ਬੰਦੇ ਤ੍ਰੇਹੇ, ਜਨਾਨੀਆਂ ਤ੍ਰੇਹੀਆਂ, ਡੰਗਰ ਤ੍ਰੇਹੇ, ਕਿ ਕੁੱਥੋਂ ਪਈਏ ਪਾਣੀ? ਕੱਪੜੇ ਕੋ ਧੋਈਏ ਨਾ।
ਕੀ ਗੱਲਬਾਤ ਹੈ ਜੀ?
ਮੇਰਾ ਨਾਮ ਪੰਕਜ ਸਾਗਰ ਹੈ ਜੀ, ਵਾਰਡ ਨੰਬਰ ਤਿੰਨ ਦਾ ਰਹਿਣ ਵਾਲਾ ਮੈਂ। ਤੇ ਪੰਜ ਤੋਂ ਛੇ ਦਿਨ ਹੋ ਗਿਆ ਹੈ, ਬਿਲਕੁਲ ਪਾਣੀ ਨਹੀਂ ਆ ਰਿਹਾ ਔਰ ਲੋਕਾਂ ਦਾ ਬੁਰਾ ਹਾਲ ਹੈ। ਡੰਗਰਾਂ ਨੂੰ, ਜਾਨਵਰਾਂ ਨੂੰ ਕਿੱਥੋਂ ਪਾਣੀ ਦੇਈਏ? ਆਪ ਸੋਚੋ, ਇੰਨੇ ਇੰਨੇ ਬਜ਼ੁਰਗ ਲੋਕ ਨੇ, ਪਾਣੀ ਕਿੱਥੋਂ ਬਾਹਰੋਂ ਲੈ ਰਹੇ ਆ ਤੇ ਪਰੇਸ਼ਾਨੀ ਆ ਰਹੀ ਹੈ। ਗੌਰਮੈਂਟ ਇਹ ਨਹੀਂ ਕਰ ਸਕਦੀ ਕਿ ਦੋ ਚਾਰ ਟੈਂਕੀਆਂ ਲੈ ਦੇਣ ਪਾਣੀ ਜਾਂ ਟੈਂਕਰ ਲੈ ਦੇਣ, ਲੋਕਾਂ ਨੂੰ ਪਾਣੀ ਦੇ ਦੇਣ? ਉਹ ਤੇ ਛੱਡੋ ਪਰੇ, ਇੱਕ ਅੱਧੀ ਮੋਟਰ ਐਕਸਟਰਾ ਲੈ ਕੇ ਰੱਖ ਲੈਣ। ਫਿਰ ਇਹ ਕਮੇਟੀ ਜੋ ਜਦੋਂ ਦੀ ਬਣੀ ਹੈ, ਬੁਰਾ ਹਾਲ ਹੈ ਜੀ।
ਨਗਰ ਪੰਚਾਇਤ ਦੇ ਅਧਿਕਾਰੀਆਂ ਨਾਲ ਸੰਪਰਕ ਕੀਤਾ ਕਿਸੇ ਨੇ?
ਸੰਪਰਕ ਸਾਰਿਆਂ ਨੇ ਕੀਤਾ ਹੈ, ਦੋ ਚਾਰ ਪੁੱਛਿਆ ਗਿਆ, ਉਹ ਕਹਿੰਦੇ ਕਿ ਅੱਜ ਆ ਰਹੀ ਹੈ, ਕੱਲ੍ਹ ਆ ਰਹੀ ਹੈ। ਤਿੰਨ ਦਿਨ ਹੋ ਗਿਆ ਤੇ ਕੋਈ ਇਹਦਾ ਰਿਸਪੌਂਸ ਨਹੀਂ ਹੈ। ਬਸ ਇਹ ਕਹਿੰਦੇ ਕਿ ਸ਼ਾਮ ਨੂੰ ਆਣੀ, ਸ਼ਾਮ ਨੂੰ ਆਣੀ ਹੈ। ਕਿੰਨਾ ਕੁ ਵੇਟ ਕਰੀਏ? ਅੱਗੇ ਥੱਕ ਹਾਰ ਕੇ ਅਸੀਂ ਇੱਥੇ ਆਏ ਹਾਂ। ਆਪਣੀ ਬਿਲਕੁਲ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ, ਇਹ ਕੋਈ ਸੁਣਨ ਵਾਲੀ ਨਹੀਂ ਹੈ। ਜਦੋਂ ਵੀ ਆਪ ਸਰਕਾਰ ਆਈ ਹੈ, ਇਹਨਾਂ ਦਾ ਬੁਰਾ ਹਾਲ ਹੈ ਜੀ। ਅਸੀਂ ਤੇ ਭਰੋਸਾ ਉੱਠ ਚੁੱਕਿਆ ਇਸ ਸਰਕਾਰ ਤੋਂ, ਤਾਂ ਅਸੀਂ ਚਾਹੁੰਦੇ ਹਾਂ ਜਲਦੀ ਜਲਦੀ ਇਸ ਨਿਟਵਾ- ਨਿਪਟਾਰਾ ਕੀਤਾ ਜਾਏ ਤੇ ਸਾਨੂੰ ਪਾਣੀ ਦਿੱਤਾ ਜਾਏ। ਔਰ ਮੁਲਾਜ਼ਮ ਦੇਖੋ ਜੀ, ਇੱਥੇ ਹੈ ਤਾਲਾ ਲੱਗਿਆ ਹੋਇਆ, ਕੋਈ ਬਿਲਕੁਲ ਨਹੀਂ ਹੈ ਇੱਥੇ, ਕੋਈ ਮੌਕੇ ਤੇ ਹਾ- ਹਾਜ਼ਰ ਨਹੀਂ ਹੈ। ਇੰਨੇ ਲੋਕ ਆਏ ਆ, ਤੁਸੀਂ ਆਪ ਹੀ ਦੇਖ ਸਕਦੇ ਹੋ।